ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਜਿਹੜੇ ਕਰਕੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਸਾਥੀਆਂ ਵੱਲੋਂ ਧਾਵਾ ਬੋਲਿਆ ਗਿਆ ਸੀ ਅਜਨਾਲਾ ਥਾਣੇ ਦੇ ਉੱਪਰ ਤੇਈ ਸਤੰਬਰ ਦੋ ਹਜ਼ਾਰ ਤੇਈ ਨੂੰ। ਅਸੀਂ ਗੱਲ ਕਰਦੇ ਹਾਂ ਤੂਫ਼ਾਨ ਸਿੰਘ ਦੀ। ਤੂਫ਼ਾਨ ਸਿੰਘ ਜ਼ਬਾਨ ਤੇ ਬਾਹਰ ਨੇ, ਲੇਕਿਨ ਉਹ ਕਿਉਂ ਗੁੱਸੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਨਾਲ, ਇਸ ਨੂੰ ਲੈ ਕੇ ਇੱਕ ਵੀਡੀਓ ਨਸ਼ਰ ਹੋ ਰਹੀ ਹੈ, ਜਿੱਥੇ ਉਹ ਖੁਲਾਸੇ ਕਰ ਰਹੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੇ, ਉਸ ਦੇ ਸਾਥੀਆਂ ਦੇ ਅਤੇ ਸਰਕਾਰ ਦੇ। ਪਹਿਲਾਂ ਆਪਾਂ ਵੀਡੀਓ ਸੁਣਦੇ ਹਾਂ, ਬਾਅਦ ਵਿੱਚ ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਦੀ।
ਢਾਈ ਤੋਂ ਤਿੰਨ ਸਾਲ ਦਾ ਸਮਾਂ ਹੋ ਗਿਆ ਸੀ, ਆਪਾਂ ਬਿਲਕੁਲ ਵੀ ਕਿਸੇ ਦੇ ਖਿਲਾਫ ਜਾਂ ਕੁਝ ਵੀ ਨਹੀਂ, ਆਪਾਂ ਕੋਈ ਵੀ ਬਿਆਨ ਨਹੀਂ ਦਿੱਤਾ, ਕੁਝ ਵੀ ਨਹੀਂ ਬੋਲੇ। ਆਪਾਂ ਇਹ ਸੀ ਕਿ ਜੋ ਹੋ ਗਿਆ ਉਹ ਸਾਰਿਆਂ ਦੇ ਸਾਹਮਣੇ ਆ, ਕਿਤੇ ਹੋਰ ਭਰਾ ਮਾਰੂ ਜੰਗ ਜਿਹੜੀ ਆ ਹੋਰ ਨਾ ਸ਼ੁਰੂ ਹੋ ਜਾਵੇ। ਪਰ ਅੱਜ ਲਗਾਤਾਰ ਲਗਭਗ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਮੈਂ ਇੱਕ ਪਾਰਟੀ ਦਾ ਨੁਮਾਇੰਦਾ ਹੋਣ ਦੇ ਬਾਵਜੂਦ ਵੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਨੁਮਾਇੰਦਾ ਹੋਣ ਦੇ ਬਾਵਜੂਦ ਵੀ, ਜਿਹੜੀ ਕਾਊਂਟਰ ਇੰਟੈਲੀਜੈਂਸੀ, ਸੀਆਈਡੀ, ਆਈਬੀ ਤੇ ਜਿਹੜੀਆਂ ਹੋਰ ਏਜੰਸੀਆਂ ਨੇ ਦੇਸ਼ ਦੀਆਂ ਵੱਖ-ਵੱਖ, ਮੈਨੂੰ ਮੈਂਟਲੀ ਤੌਰ ਤੌਰ ਤੇ ਬਾਰ-ਬਾਰ ਬੁਲਾ ਕੇ ਇੰਨਾ ਹਰਾਸਮੈਂਟ ਮੇਰਾ ਕੀਤਾ ਜਾ ਰਿਹਾ, ਕਦੀ ਕਿਸੇ ਦਫ਼ਤਰ ਦੇ ਵਿੱਚ, ਕਦੀ ਚੰਡੀਗੜ੍ਹ, ਕੋਈ ਕਹਿੰਦਾ ਚੰਡੀਗੜ੍ਹ ਤੋਂ ਲੈਟਰ ਆ ਗਈ, ਕੋਈ ਕਹਿੰਦਾ ਦਿੱਲੀ ਤੋਂ ਲੈਟਰ ਆਈ ਆ, ਕਦੀ ਅੰਮ੍ਰਿਤਸਰ ਬੁਲਾਇਆ ਜਾਂਦਾ ਆ। ਅੱਜ ਸਾਡੀ ਜਿਹੜੀ ਆ ਸੀਆਈਏ ਕਾਊਂਟਰ ਇੰਟੈਲੀਜੈਂਸੀ ਜਿਹੜੀ ਆ, ਉਹਨਾਂ ਦੀ ਜਿਹੜੀ ਬ੍ਰਾਂਚ ਸੀ ਜਿਹੜੀ ਆ ਕ੍ਰਾਈਮ ਬ੍ਰਾਂਚ ਦੇ ਦਫ਼ਤਰ ਦੇ ਵਿੱਚ ਸਾਡੀ ਪੇਸ਼ੀ ਸੀ। ਸਾਨੂੰ ਸਮਨਿੰਗ ਹੋਈ ਸੀ ਵੀ ਤੁਸੀਂ ਪੇਸ਼ ਹੋਣਾ ਆ। ਉਹਨਾਂ ਨੇ ਸਵੇਰ ਦੇ ਆਪਾਂ ਉੱਥੇ ਦਸ ਵਜੇ ਦੇ ਗਏ ਆ ਤੇ ਹੁਣ ਜਿਹੜਾ ਵਾ ਸਮਾਂ ਜਿਹੜਾ ਵਾ ਉਹ ਤਕਰੀਬਨ ਹੋ ਚੁੱਕਿਆ ਆ, ਇਸ ਟਾਈਮ ਪੰਜ ਵੱਜ ਚੁੱਕੇ ਆ ਤਕਰੀਬਨ। ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇੰਨਾ ਚਿਰ ਹਰਾਸਮੈਂਟ ਬਿਠਾ ਕੇ, ਛੇ ਛੇ ਸੱਤ ਸੱਤ ਘੰਟੇ ਬਿਠਾ ਕੇ ਕਦੀ ਕਿਸੇ ਅਫਸਰ ਵੱਲੋਂ ਪੁੱਛਗਿੱਛ ਕੀਤੀ ਜਾਂਦੀ, ਕਦੀ ਕਿਸੇ ਵੱਲੋਂ, ਕਦੀ ਅਜਨਾਲਾ ਇੰਸੀਡੈਂਟ ਦੇ ਨਾਲ ਰਿਲੇਟਡ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਆ, ਕਦੀ ਡਿਬਰੂਗੜ੍ਹ ਦੇ ਵਿੱਚ ਜਿਹੜੇ ਨਜ਼ਰਬੰਦ ਉਹਨਾਂ ਵੱਲੋਂ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ, ਕਦੀ ਹੋਰ ਦੇਸ਼ਾਂ ਵਿਦੇਸ਼ਾਂ ਦੇ ਜਿਹੜੇ ਵਿੱਚ ਬੈਠੇ ਆ ਉਹਨਾਂ ਵੱਲੋਂ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ। ਤੇ ਇਹ ਪੇਸ਼ੀਆਂ ਜੋ ਹੋ ਰਹੀਆਂ ਵਾ, ਇਹ ਸਾਰੇ ਜਿਹੜੇ ਬਾਹਰ ਬੈਠੇ ਹੋਏ ਆ, ਜਿਹੜੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ, ਪਰ ਸਹੀ ਮਾਇਨੇ ਦੇ ਵਿੱਚ ਸਰਕਾਰੀ ਸੰਦਾਂ ਵਾਲਾ ਕੰਮ ਕਰ ਰਹੇ ਆ। ਬਾਹਰ ਬੈਠੇ ਬੈਠੇ ਉੱਥੋਂ ਦਾ ਕੋਈ ਬਿਆਨ ਜਾਰੀ ਕਰ ਦਿੰਦੇ ਆ, ਕਦੀ ਲਿਖਤਾਂ ਜਾਰੀ ਕਰ ਦਿੰਦੇ ਆ, ਤੇ ਜਿਹੜੀਆਂ ਭੁਗਤਣੀਆਂ ਸਾਨੂੰ ਪੰਜਾਬ 'ਚ ਬੈਠਿਆਂ ਨੂੰ ਪੈਂਦੀਆਂ।
ਪਰਸੋਂ ਮੇਰੇ ਘਰ ਸੀਆਈਏ ਸਟਾਫ ਗਿਆ। ਪਿਛਲੇ ਸ਼ਨੀਵਾਰ ਵੀ ਮੇਰੇ ਜ਼ਿਲ੍ਹਾ ਪ੍ਰਸ਼ਾਸਨ ਆਇਆ। ਇੱਕ ਦਿਨ ਮੇਰੇ ਕਾਊਂਟਰ ਇੰਟੈਲੀਜੈਂਸੀ ਵਾਲੇ ਕੱਲ੍ਹ ਫੇਰ ਮੇਰੇ ਕੋਲ ਆਏ ਤੇ ਅੱਜ ਮੈਨੂੰ ਪੇਸ਼ ਹੋਣ ਲਈ ਲਗਾਤਾਰ ਮੇਰਾ ਫੋਨ ਵੀ ਜ਼ਬਤ ਕੀਤਾ। ਸੋ ਇਹ ਬਾਹਰ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ ਵਾਂ, ਤੁਸੀਂ ਬਾਹਰ ਬੈਠ ਕੇ ਜਿਹੜੇ ਫੇਸਬੁੱਕ ਦੇ ਵਿਦਵਾਨ ਹੋ, ਤੁਹਾਡੀਆਂ ਮਿਹਰਬਾਨੀਆਂ ਦੇ ਸਦਕਾ ਹੀ ਅੱਜ ਸਾਨੂੰ ਇੰਨਾ ਕੁਝ ਹਰਾਸਮੈਂਟ, ਇੰਨਾ ਕੁਝ ਝੱਲਣਾ ਪੈ ਰਿਹਾ। ਤੇ ਤੁਸੀਂ ਸਾਡੇ ਤੇ ਜਿਹੜੇ ਫੇਕ ਆਈਡੀਆਂ ਤੋਂ ਸਾਨੂੰ ਗਦਾਰੀ ਦੇ ਤਗਮੇ ਦਿੰਦੇ ਹੋ, ਸਾਨੂੰ ਤੁਸੀਂ ਕਦੇ ਸਰਕਾਰੀ ਗਵਾਹ ਕਰ ਦਿੰਦੇ ਹੋ ਆਪਣੇ ਆਪ ਲੈ ਕੇ, ਤੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਤੇ ਤੁਹਾਡੀਆਂ ਭਾਵਨਾਵਾਂ ਦੇ ਵਹਾਅ ਦੇ ਵਿੱਚ ਆ ਕੇ ਸਾਨੂੰ ਧੀਆਂ ਭੈਣਾਂ ਦੀਆਂ ਗੰਦੀਆਂ ਗਾਲਾਂ, ਕਦੇ ਸਾਡੀਆਂ ਫੋਟੋਆਂ ਐਡਿਟ ਕੀਤੀਆਂ ਜਾਂਦੀਆਂ ਵਾ, ਕਦੇ ਧੀਆਂ ਭੈਣਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਵਾ। ਇਹ ਸਭ ਬਾਹਰ ਬੈਠੇ ਫੇਸਬੁੱਕੀ ਵਿਦਵਾਨਾਂ ਦੀ ਬਦੌਲਤ ਹੋ ਰਿਹਾ ਸਾਰਾ। ਤੁਸੀਂ ਕਰ ਰਹੇ ਹੋ ਬਾਹਰ ਲਿਖ ਕੇ, ਸਾਨੂੰ ਭੁਗਤਣਾ ਪੈ ਰਿਹਾ ਆ। ਸਾਡਾ ਗੁਨਾਹ ਕੀ ਹੈ ਦੱਸੋ? ਸਾਡਾ ਗੁਨਾਹ ਇਹ ਆ ਵੀ ਇੰਨਾ ਕੁਝ ਸਿੱਖਾਂ ਦਾ ਘਾਣ ਹੋਣ ਦੇ ਬਾਵਜੂਦ ਵੀ ਨੌਜਵਾਨਾਂ ਦਾ ਇੰਡੀਅਨ ਸਟੇਟ ਨੇ ਕ੍ਰੈਕਡਾਊਨ ਕੀਤਾ ਅਜਨਾਲਾ ਇਨਸੀਡੈਂਟ ਦੇ ਕਰਕੇ, ਜਦ ਕਿ ਸਾਰਿਆਂ ਨੂੰ ਪਤਾ ਵਾ, ਸਾਰੀ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਪਤਾ ਆ ਕੌਣ ਸਹੀ ਆ, ਕੌਣ ਸੱਚਾ ਤੇ ਕੌਣ ਝੂਠਾ, ਕੌਣ ਸਰਕਾਰੀ ਆ ਤੇ ਕੌਣ ਪੰਥਕ ਵਾ। ਆਪਾਂ ਸਪਸ਼ਟੀਕਰਨ ਸਿਰਫ ਗੁਰੂ ਸਾਹਿਬ ਨੂੰ ਦੇਣਾ ਦਾਰ ਆ, ਪਰ ਅੱਜ ਜਦੋਂ ਜਿਹੜੀ ਆ ਜਿਹੜੀ ਸੀਮਾ ਜਿਹੜੀ ਆ ਸਿਰ ਤੋਂ ਪਾਣੀ ਲੰਘ ਹੀ ਚੁੱਕਾ ਆ, ਅੱਜ ਥੱਕ ਹਾਰ ਕੇ ਸਾਨੂੰ ਇਹ ਬੋਲਣ ਦੇ ਉੱਤੇ ਮਜਬੂਰ ਕੀਤਾ ਜਾਂਦਾ ਆ। ਆਪਾਂ ਢਾਈ ਸਾਲ ਤੋਂ ਬਿਲਕੁਲ ਚੁੱਪ ਸੀ ਵੀ ਕਿਸੇ ਦੇ ਲਈ ਕੁਝ ਨਹੀਂ ਬੋਲਣਾ, ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ, ਪਰ ਤੁਸੀਂ ਸਾਨੂੰ ਇੰਨਾ ਕੁ ਮਜਬੂਰ ਕਰ ਦਿੱਤਾ ਆ। ਜਿਸ ਤਰੀਕੇ ਦੇ ਨਾਲ ਗੁਰਪ੍ਰੀਤ ਹਰੀਨੌ ਚੁੱਪ ਕਰਦਾ ਹੁੰਦਾ ਸੀ ਬਾਈ ਸਾਡਾ, ਜਿਹਦਾ ਕਤਲ ਹੋ ਗਿਆ, ਉਹਨੂੰ ਚੁੱਪ ਵੀ ਕਰਾਉਂਦੇ ਸੀ, ਪਰ ਤੁਸੀਂ ਬਾਹਰੋਂ ਕੋਈ ਨਾ ਕੋਈ ਵੀਡੀਓਗ੍ਰਾਫੀ ਕਰਕੇ ਤੇ ਉਹਨੂੰ ਮਜਬੂਰ ਕਰ ਦਿੰਦੇ ਹੁੰਦੇ ਸੀ ਬੋਲਣ ਦੇ ਉੱਤੇ, ਤੇ ਉਸੇ ਮਜਬੂਰੀ ਦਾ ਫਾਇਦਾ ਚੱਕਦੇ ਹੋਏ ਉਸ ਭਾਈ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੋਇਆ ਫਰੀਦਕੋਟ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਆ। ਉਹ ਜਿਹੜਾ ਵਾ ਜਿਹੜਾ ਸਾਰਾ ਕੁਝ ਵਾ ਅੰਦਰ ਦੇਖ ਰੇਖ ਵਾ, ਇਨਵੈਸਟੀਗੇਸ਼ਨ ਦੇ ਅੰਦਰ ਵਾ, ਕਿਸੇ ਤੋਂ ਵੀ ਕੋਈ ਚੀਜ਼, ਕੋਈ ਕਿਸੇ ਤੋਂ ਵੀ ਚੀਜ਼ ਕਿਸੇ ਤਰੀਕੇ ਦੀ ਕੋਈ ਭੁੱਲ ਤੇ ਪਰਦਾ ਨਹੀਂ ਰਹਿ ਜਾਣਾ, ਸਾਰਾ ਕੁਝ ਦੁਨੀਆ ਦੇ ਸਾਹਮਣੇ ਆ। ਤੇ ਉਸ ਤੋਂ ਬਾਵਜੂਦ ਸਾਡਾ ਕਸੂਰ ਇਹ ਆ ਵੀ ਆਪਾਂ ਭਾਈ ਗੁਰਪ੍ਰੀਤ ਸਿੰਘ ਹਰੀਨੌ ਦੇ ਪਰਿਵਾਰ ਦਾ ਤੇ ਉਹਦਾ ਸਾਥ ਦੇ ਰਹੇ ਆ, ਉਹਦੇ ਮਰਨ ਤੋਂ ਬਾਅਦ, ਉਹਦੇ ਕਤਲ ਤੋਂ ਬਾਅਦ ਉਹਦੇ ਪਰਿਵਾਰ ਦੇ ਨਾਲ ਖੜੇ ਆ। ਸਾਡਾ ਕਸੂਰ ਇਹ ਆ ਜਿਨ੍ਹਾਂ ਨੂੰ ਇੰਗਲੈਂਡ ਦੀਆਂ ਧਰਤੀਆਂ ਤੇ ਭਾਈ ਅਵਤਾਰ ਸਿੰਘ ਖੰਡੇ ਵਰਗਿਆਂ ਨੂੰ ਸ਼ਹੀਦ ਕੀਤਾ, ਉਹਨਾਂ ਦੇ ਪਰਿਵਾਰ ਤੇ ਉਹਨਾਂ ਦੀ ਮਾਤਾ ਜੀ ਨਾਲ ਖੜੇ ਆ। ਸਾਡਾ ਕਸੂਰ ਇਹ ਆ ਵੀ ਜਿਹੜੀ ਰਾਜਸ਼ਾਹੀ ਪਾਤਸ਼ਾਹੀ ਦਾਅਵਾ ਮੰਗਦੀ ਹੋਈ ਧਿਰ।
ਯਾਨੀ ਕਿ ਇਹ ਸਾਰਾ ਕੁਝ ਕਿਹਾ ਜਾ ਰਿਹਾ ਹੈ ਤੂਫਾਨ ਸਿੰਘ ਵੱਲੋਂ, ਜਿਨ੍ਹਾਂ ਨੂੰ ਅਜਨਾਲਾ ਦੇ ਵਿੱਚੋਂ ਛਡਾਇਆ ਗਿਆ ਸੀ ਤੇਈ ਸਤੰਬਰ ਦੋ ਹਜ਼ਾਰ ਤੇਈ ਨੂੰ ਭਾਈ ਅੰਮ੍ਰਿਤਪਾਲ ਖਾਲਸਾ ਜੀ। ਕਿਸ ਤਰ੍ਹਾਂ ਤੁਸੀਂ ਸੁਣਿਆ, ਅੱਜ ਉਹਨਾਂ ਨੇ ਖੁਲਾਸੇ ਕੀਤੇ ਕਿ ਸਾਡਾ ਕਸੂਰ ਕੀ ਹੈ। ਗੁਰਪ੍ਰੀਤ ਹਰੀਕੇ ਨਾਂ ਦੀ ਕਤਲ ਕੀਤੀ ਕਤਲ ਦੀ ਗੱਲ ਕੀਤੀ ਗਈ, ਦੂਸਰੇ ਪਾਸੇ ਉਹਨਾਂ ਨੇ ਏਜੰਸੀਆਂ ਦੀ ਗੱਲ ਕੀਤੀ, ਦੂਸਰੇ ਪਾਸੇ ਉਹਨਾਂ ਨੇ ਫੇਸਬੁੱਕ ਤੇ ਵਿਦਵਾਨਾਂ ਦੀ ਗੱਲ ਕੀਤੀ।